ਕਰਨੀ ਨਾਮਾ ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਸ੍ਰੀ ਗੁਰੂ ਨਾਨਕ ਦੇਵ ਜੀ ਦਾ ਕਾਜੀ ਰੁਕਨਦੀਨ ਨਾਲ ਹੋਇਆ ਮੱਕੇ ਵਿੱਚ ਸੰਵਾਦ। ਨਾਨਕ ਆਖੇ ਰੁਕਨਦੀਨ ਸਾਚਾ ਸੁਣੋ ਜਵਾਬ, ਪੜੈ ਸੁਣੈ ਜੋ ਪ੍ਰੀਤ ਕਰ ਛੁਟੈ ਸਭ ਅਜਾਬ। ਦਸਵਾਂ ਜਾਮਾ ਪਹਿਰ ਕਰ ਬੈਠੂੰ ਪੁਰ ਕਰਤਾਰ, ਔਰੰਗਜ਼ੇਬ ਬਾਦਸ਼ਾਹ ਸਿਉ ਜੁਧ ਕਰੂੰ ਬਹੁ ਬਾਰ। ਤੁਕ ਬਲ ਆਪਣਾ ਦੇ ਕੈ ਭੇਜ ਦੇਊਂਗਾ ਸਿੰਘ, ਦੇਖ ਉਹਨਾਂ ਬਲ ਘਟਸੀ ਭੂਲ ਜਾਣ ਸਭ ਫੰਦ। ਖਾਲਸਾ ਪੈਦਾ ਹੋ ਗਿਆ ਭਲਾ ਨਾ ਕੀਓ ਗੋਬਿੰਦ, ਅਲੋਪ ਹੋਵਾਂਗਾ ਰਾਜ ਦੇ ਪੁਨ ਥਾਪੂੰ ਗੋਬਿੰਦ। ਬਚਨ ਪਾਲ ਨਹੀਂ ਸਕੇਂਗੇ ਬਹੁਤ ਖਾਏਂਗੇ ਗਮ, ਜੁਧ ਨਿਤਾ ਪ੍ਰਤੀ ਹੋਣਗੇ ਅੰਧ ਸਹਾਨ ਸਹਮ। ਫੇਰ ਕਰੂੰਗਾ ਖਾਲਸਾ ਵਸੇ ਵਿੱਚ ਪੰਜਾਬ, ਚਾਰ ਵਰਨ ਕਾ ਏਕ ਰੂਪ ਦੇਹ ਕਰੂੰ ਮੈਂ ਆਪ। ਮਾਝੇ ਵਿੱਚੋਂ ਹੋਵਸੀ ਲੂਟੈ ਫਿਰ ਲਾਹੌਰ, ਪੋਠੋਹਾਰ ਕੋ ਸੋਧ ਕੈ ਲੇਵੈਂ ਫਿਰ ਪਿਸ਼ੌਰ। ਚੌਕੀ ਅਟਕ ਬਹਾਲ ਕੈ ਫਿਰ ਲੇਵੇਂਗੇ ਖੈਬਰ ਤੰਗ, ਜਲਾਲਾਬਾਦ ਕੋ ਸੋਧ ਕੈ ਕਾਬਲ ਹੋਸੀ ਜੰਗ। ਕਾਬਲ ਰਾਜ ਬਹਾਲ ਕੈ ਜਾਵਹਿ ਗਜਨੀ ਕੂਚ, ਮੁਲਕ ਹਜ਼ਾਰਾ ਸੋਧ ਕੈ ਕੰਧਾਰੇ ਕਰ ਕੂਚ। ਬਲਖ ਬੁਖਾਰਾ ਬਗਦਾਦ ਕੋ ਲੇਵਹਿ ਮਸਤ ਬਲੋਚ, ਇਨ ਮੁਲਕਨ ਕੋ ਸਾਧ ਕੈ ਜਪਤ ਹੋਵੈ ਸਭ ਲੋਕ। ਮੱਕਾ ਮਦੀਨਾ ਰੂਮ ਕੋ ਫਿਰੰਗੀ ਮਰਹੱਟਾ ਭੀਲ, ਦੱਖਣ ਪੂਰਬ ਹਿੰਦ ਕੋ ਜੀਤ ਕਰਹਿਗੇ ਈਸ। ਦਿੱਲੀ ਤਖਤ ਪਰ ਬਹਿਗੀ ਆਪ ਗੁਰੂ ਕੀ ਫੌਜ, ਛਤਰ ਝੁਲੇਗਾ ਸੀਸ ਪਰ ਬੜੀ ਕਰੇਂਗੇ ਮੌਜ। ਉਦੈ ਅਸਤ ਲੋ ਹਮੀ ਹੋਏ ਔਰ ਨ ਰਾਸੀ ਕੋਇ, ਰਈਅਤ ਹੋਏ ਕੈ ਮਿਲੇਗੀ ਸਭ ਧਰਤੀ ਉੱਪਰ ਜੋਏ। ਸੱਚੇ ਸਾਹਿਬ ਕੇ ਰਾਜ ਵਿੱਚ ਸਤਜੁਗ ਹੋਸੀ ਆਨ, ਤਾਬਿਆ ਚਲੇ ਜੋ ਪੰਥ ਕੀ ਖਾਏ ਨਾ ਜਮ ਕਾ ਬਾਣ। ਫੌਜ ਫਿਰੈ ਅਕਾਲ ਕੀ ਮੱਕੜੀ ਨਿਆਈ ਹੋਏ, ਨੀਲਾ ਬਾਣਾ ਪਹਿਰ ਕੈ ਅਵਰ ਨ ਦੀਸੈ ਕੋਏ। ਨਾਨਕ ਆਖੇ ਰੁਕਨਦੀਨ ਸਿੰਘ ਕਰਹਿਗੇ ਰਾਜ, ਮਲੇਛ ਸੇਖ ਸਭ ਖਪਹਿਗੇ ਪੀਰ ਮੁਰੀਦ ਸੁਹਾਬ। ਏਕੋ ਨਾਮ ਸਭ ਜਪਹਿਗੇ ਦੇਖਣ ਆਵੈ ਆਪ, ਬੇਈਮਾਨ ਖੁਸ਼ਾਮਦੀ ਦੇਖ ਨਾ ਸਕੇ ਪ੍ਰਤਾਪ।
ਰਈਅਤ ਹੋਏ ਸਭ ਮਿਲੇਗੀ, ਸੂਬੇ ਥਾਪੇ ਆਪ। ਧਰਤੀ ਦੇਵੈ ਅੰਨ ਧਨ, ਦੇਵੈ ਡੰਨ ਕਰੈ ਜੋ ਪਾਪ। ਗਊ ਦੂਧ ਬਹੁ ਦੇਵੇਂਗੀ, ਪਰਬਤ ਦੇਵੇਂਗੇ ਲਾਲ। ਮੇਵੇ ਸਭ ਤਰ ਦੇਵੇਂਗੇ, ਜਬ ਦੇਖੇ ਆਪ ਅਕਾਲ। ਵਾਹਿਗੁਰੂ ਸਭ ਜਪੈਂਗੇ, ਮੁਕਤ ਆਪਣੀ ਜਾਨ। ਧਰਮਸਾਲ ਬਹੁ ਹੋਏਗੀ, ਛਪੈ ਮਸੀਤ ਕੁਰਾਨ। ਕਸ਼ਮੀਰ ਅਰ ਤਿੱਬਤ ਕੰਧਾਰ ਜੋਗ ਈਰਾਨ, ਗਿਲਜੋ ਜੰਬਕ ਬਾਸ ਕੇ ਕਾਬਲ ਫਿਰਤ ਈਰਾਨ। ਪ੍ਰਗਟ ਹੋਏ ਆਪ ਪ੍ਰਭ ਹਰਿ ਮੰਦਰ ਮੇ ਆਏ, ਨਾਮ ਕਹਾਵੈ ਵਾਹਿਗੁਰੂ ਸਿੰਘ ਮਿਲੇ ਸਭ ਆਏ। ਪਾਹੁਲ ਖੰਡਾ ਦੇ ਕੈ ਧਰਤੀ ਸਗਲ ਝੁਕਾਏ, ਸੱਚਾ ਪੁਰਖ ਅਖਾਇ ਕੈ ਦਿੱਲੀ ਬੈਠੇ ਜਾਏ। ਪਾਤਸ਼ਾਹੀ ਸੁਖ ਸਿਉ ਕਰੇ, ਵੈਰੀ ਰਹੈ ਨ ਕਾਇ। ਜਿਸ ਧਿਰ ਕੋਪੇ ਖਾਲਸਾ ਕੰਬਹਿ 14 ਲੋਏ। 84 ਸਹੰਸਰ ਬਰਖ ਤੱਕ ਰਾਜ ਐਸਾ ਹੋਏ। ਮਾਇਆ ਇਕੱਠੀ ਕਰਕੇ ਦੇਵੈ ਲੰਗਰ ਲਾਏ। ਨੰਗਾ ਭੁੱਖਾ ਆਰਥੀਆ ਖਾਲੀ ਕੋਇ ਨ ਜਾਏ। ਨਾਨਕ ਆਖੈ ਰੁਕਨ ਦੀਨ ਇਹ ਵਰਤੈਗੀ ਰੀਤ। ਕਰਨੀ ਨਾਮਾ ਜੋ ਪੜੈ ਵਧੈ ਸਾਹਿਬ ਸਿਉ ਪ੍ਰੀਤ। ਦੋਹੀ ਫਿਰੈ ਅਕਾਲ ਕੀ ਨਿੰਦਕ ਟਿਕੈ ਨ ਕੋਇ। ਬਨ ਪਰਬਤ ਸਭ ਭਜੈਗੇ ਤਰੈ ਜਗਤ ਮੈਂ ਸੋਇ। ਦੋਹਰਾ। ਰਾਜ ਕਰੇਗਾ ਖਾਲਸਾ ਆਕੀ ਰਹੈ ਨ ਕੋਇ। ਖੁਆਰ ਹੋਏ ਸਭ ਮਿਲੈਂਗੇ ਬਚੇ।